ਹਲਕਾ ਖੰਨਾ ਦੇ ਪਿੰਡ ਕੋਟ ਪਨੈਚ ਵਿਖੇ ਤੁਸੀਂ ਉਰੇ ਪਹੁੰਚੇ ਹੋ ਗੰਗਾ ਐਕਰੋ ਵੂਲਸ ਦੇ ਵਿੱਚ। ਅੱਜ ਉਰੇ ਲੇਬਰ ਡੇ ਦਾ ਪ੍ਰੋਗਰਾਮ ਮਨਾਇਆ ਗਿਆ, ਜਿੱਥੇ ਮੈਂ 1 ਮਈ ਦੇ ਦਿਨ ਲੇਬਰ ਡੇ ਦੀਆਂ, ਇੰਟਰਨੈਸ਼ਨਲ ਲੇਬਰ ਡੇ ਦੀਆਂ ਸਾਰੇ ਆਪਣੇ ਕਿਰਤੀ ਕਾਮੇ ਭਰਾਵਾਂ ਨੂੰ, ਸਾਡੇ ਜੋ ਲੇਬਰ ਦੇ ਨਾਲ ਸੰਬੰਧ ਰੱਖਦੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਵਧਾਈ ਦਿੰਦਾ। ਉੱਥੇ ਮੈਂ ਇਸ ਗੱਲ ਦੇ ਲਈ ਇਹ, ਕਿਉਂਕਿ ਅਸੀਂ ਉਰੇ ਪ੍ਰੋਗਰਾਮ ਮਿੱਲ ਦੇ ਵਿੱਚ ਸਿੰਬੋਲਿਕ ਪ੍ਰੋਗਰਾਮ ਕੀਤਾ ਸੀ। Being a Labour Minister of Punjab, ਜੋ ਵੱਡੀ ਜ਼ਿੰਮੇਵਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮੈਨੂੰ ਦਿੱਤੀ ਹੋਈ ਹੈ, ਸੋ ਮੇਰਾ ਫਰਜ਼ ਬਣਦਾ ਸੀ ਮੈਂ ਜਿੱਥੇ ਵੀ ਕਿਤੇ ਪ੍ਰੋਗਰਾਮ ਹੁੰਦਾ, ਮੈਂ ਥੋੜ੍ਹੇ ਥੋੜ੍ਹੇ ਸਮੇਂ ਲਈ ਆਪਣੀ ਹਾਜ਼ਰੀ ਲਗਵਾ ਸਕਾਂ। ਤੇ ਅੱਜ ਅਸੀਂ ਉਰੇ ਗੰਗਾ ਐਕਰੋ ਵੂਲਸ ਪਹੁੰਚੇ ਹਾਂ। ਉਰੇ ਇਹਨਾਂ ਨੇ ਆਪਣੇ, ਤੁਸੀਂ ਦੇਖ ਸਕਦੇ ਹੋ, ਪੂਰੇ ਸਟਾਫ ਨੂੰ, ਤਕਰੀਬਨ 5200 ਦੇ ਕਰੀਬ ਬੰਦਾ ਇਸ ਯੂਨਿਟ 'ਚ ਕੰਮ ਕਰਦਾ ਹੈ। ਆਪਣੇ ਸਟਾਫ ਨੂੰ ਇਹਨਾਂ ਨੇ ਇਕੱਤਰਿਤ ਕਰਕੇ ਅੱਜ ਲੇਬਰ ਡੇ ਸੈਲੀਬ੍ਰੇਟ ਕੀਤਾ। ਸੋ ਮੈਂ ਉਰੇ ਹਾਜ਼ਰੀ ਲਗਵਾਈ ਹੈ। ਮੈਂ ਜਿੰਨੇ ਵੀ ਇਹ ਜਿਹੜਾ ਲੇਬਰ ਡੇ ਹੈ, ਬੇਸਿਕਲੀ ਲੇਬਰ ਡੇ ਇੱਕ ਸੰਘਰਸ਼ ਚੋਂ ਨਿਕਲਿਆ ਹੋਇਆ ਦਿਨ ਹੈ। ਸ਼ਿਕਾਗੋ ਦੇ ਵਿੱਚ ਜੋ ਹੇ ਮਾਰਕੀਟ ਦੇ ਵਿੱਚ ਸੰਨ 1886 ਦੇ ਵਿੱਚ ਜੋ ਸੰਘਰਸ਼ ਹੋਇਆ ਸੀ, ਜਦੋਂ 1880 ਦੇ ਦਸ਼ਕ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੇ ਵਿਕਸਿਤ ਮੁਲਕ ਨੇ ਉੱਥੇ ਇੰਡਸਟਰੀਲਾਈਜੇਸ਼ਨ ਦੇ ਲਈ ਯੁੱਗ ਪਲਟ ਰਿਹਾ ਸੀ, ਸੰਘਰਸ਼ ਚੱਲ ਰਿਹਾ ਸੀ, ਤਾਂ ਉਸ ਸਮੇਂ ਇਹਦੀ ਕੋਈ ਸੀਮਾ ਨਿਰਧਾਰਤ ਨਹੀਂ ਸੀ ਵੀ ਕਿਸੇ ਤੋਂ ਕਿੰਨੇ ਘੰਟੇ ਕੰਮ ਲਿੱਤਾ ਜਾਊਗਾ। ਕੋਈ 14 ਘੰਟੇ ਕੰਮ ਲੈਂਦਾ ਸੀ, ਕੋਈ 16 ਘੰਟੇ ਕੰਮ ਲੈਂਦਾ ਸੀ ਮਨਮਰਜ਼ੀ ਦੇ ਨਾਲ, ਤੇ ਉਹਨਾਂ ਨੂੰ ਪੇ ਵੀ ਬੜੀ ਘੱਟ ਮਿਲਦੀ ਸੀ। ਸੋ ਜਦੋਂ ਸੰਘਰਸ਼ ਹੋਇਆ, ਉਸ ਸੰਘਰਸ਼ ਦੇ ਵਿੱਚ ਸ਼ਿਕਾਗੋ ਦੇ ਵਿੱਚ ਜਿਹੜਾ ਉਹ ਹੱਥ 'ਚ ਝੰਡਾ ਲੈ ਕੇ ਤੁਰੇ ਸੀ, ਉੱਥੇ ਫਿਰ ਸਰਕਾਰਾਂ ਦੇ ਨਾਲ ਜੋ ਉੱਥੇ ਦੀ ਪੁਲਿਸ ਸੀ ਉਹਦੇ ਨਾਲ ਸੰਘਰਸ਼ ਦੇ ਵਿੱਚ ਗੋਲੀਆਂ ਚੱਲ ਗਈਆਂ। ਗੋਲੀਆਂ ਦੇ ਵਿੱਚ ਕਈ ਨੌਜਵਾਨ ਸਾਡੇ ਜਿਹੜੇ ਸੰਘਰਸ਼ ਦੇ ਵਿੱਚ ਆਏ ਸੀ, ਸਾਡੇ ਲੇਬਰ ਕਲਾਸ, ਸਾਡੇ ਕਿਰਤੀ ਕਾਮੇ, ਉਹ ਸ਼ਹੀਦ ਹੋ ਗਏ ਤੇ ਨਾਲ ਕੁਝ 100 ਦੇ ਕਰੀਬ ਬੰਦੇ ਉੱਥੇ ਬਰੂਟਲੀ ਇੰਜਰਡ ਹੋ ਗਏ, ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ, ਹਸਪਤਾਲਾਂ ਤੱਕ ਪਹੁੰਚੇ। ਤਾਂ ਜਿਹੜਾ ਉਹ ਝੰਡਾ ਸੀ, ਉਹ ਝੰਡਾ ਉਹਨਾਂ ਦੇ ਰੰਗ ਦੇ ਵਿੱਚ ਲਾਲ ਰੰਗ ਦਾ ਰੰਗਿਆ ਗਿਆ, ਖੂਨ ਦੇ ਨਾਲ ਰੰਗਿਆ ਗਿਆ। ਸੋ ਆਏ ਸਾਲ ਜਦੋਂ, ਪਰ ਉਸ ਸੰਘਰਸ਼ ਚੋਂ ਇੱਕ ਚੀਜ਼ ਸਾਬਤ ਹੋ ਗਈ ਕਿ ਜਿਹੜਾ ਇੱਕ ਰੂਲਸ ਐਂਡ ਰਿਫਾਰਮਸ ਬਣ ਗਏ ਕਿ 8 ਘੰਟੇ ਦੀ ਇੱਕ ਦਿਹਾੜੀ ਜਿਹੜੀ ਨਿਰਧਾਰਤ ਕਰ ਦਿੱਤੀ ਗਈ ਕਿ 8 ਘੰਟੇ ਕੰਮ ਲਿੱਤਾ ਜਾਊਗਾ। 8 ਘੰਟੇ ਦਾ ਸਮਾਂ ਹੀ ਦਿੱਤਾ ਗਿਆ ਰੀਕ੍ਰੀਏਸ਼ਨ ਲਈ, ਆਪਣੀ ਫੈਮਿਲੀ ਦੇ ਨਾਲ, ਆਪਣੀ ਬੱਚਿਆਂ ਦੇ ਨਾਲ, ਆਪਣੇ ਅੰਤਰਾਤਮਾ ਦੇ ਨਾਲ ਸਮਾਂ ਗੁਜ਼ਾਰਨ ਦੇ ਲਈ, ਆਪਣੀ ਫੈਮਿਲੀ ਨਾਲ ਸਮਾਂ ਗੁਜ਼ਾਰਨ ਲਈ 8 ਘੰਟੇ ਉਹਨੂੰ, ਤੇ 8 ਘੰਟੇ ਉਹਨੂੰ ਆਰਾਮ ਦੇ ਦਿੱਤੇ ਗਏ, ਰੈਸਟ ਪੀਰੀਅਡ ਦਿੱਤਾ ਗਿਆ, ਸਰੀਰ ਤੇ ਮਨ ਦੇ ਵਿਕਾਸ ਲਈ ਦਿੱਤਾ ਗਿਆ। ਸੋ 24 ਘੰਟੇ ਨੂੰ 8-8 ਘੰਟੇ ਦੇ ਤਿੰਨ ਸੈਗਮੈਂਟ 'ਚ ਵੰਡ ਦਿੱਤਾ ਗਿਆ ਉਸ ਤੋਂ ਬਾਅਦ। ਸੋ ਉਦੋਂ ਤੋਂ ਹੀ ਇਹ 8 ਘੰਟੇ ਦੀ ਜਿਹੜੀ ਦਿਹਾੜੀ ਜਿਹਨੂੰ ਆਪਾਂ ਕਹਿੰਦੇ ਆ, ਉਹ ਚੱਲ ਪਿਆ, ਉਹ ਇੱਕ ਜੋ ਰੂਲ ਸੀਗਾ। ਸੋ ਬੜਾ ਰਿਫਾਰਮ ਹੋਇਆ। ਉਸ ਝੰਡੇ ਨੂੰ, ਲਾਲ ਝੰਡੇ ਨੂੰ ਜਦੋਂ ਵੀ ਹੁਣ 1 ਮਈ ਨੂੰ ਅਸੀਂ ਯਾਦ ਕਰਦੇ ਹਾਂ ਤਾਂ ਹਮੇਸ਼ਾ ਲਾਲ ਝੰਡੇ ਨੂੰ ਲਾਲ ਸਲਾਮ ਕਹਿੰਦੇ ਨੇ ਸਾਡੇ ਕਿਰਤੀ ਕਾਮੇ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਇਸ 1 ਮਈ ਵਾਲੇ ਦਿਨ ਦੇ ਉੱਤੇ, ਲੇਬਰ ਡੇ ਦੇ ਉੱਤੇ ਸਮਸਤ ਪੂਰੇ ਭਾਰਤ ਦੇ, ਪੰਜਾਬ ਦੇ ਕਿਰਤੀ ਕਾਮਿਆਂ ਨੂੰ ਤੇ ਸਿਰ ਝੁਕਾਨਾ ਹੈ ਤੇ ਉਹਨਾਂ ਦੀ ਇਸ ਮਿਹਨਤ ਨੂੰ ਸਿਜਦਾ ਕਰਦੇ ਹਾਂ। 3 ਵਜੇ, ਰਾਈਟ 3 ਵਜੇ ਮੈਂ ਪੰਜਾਬ ਭਵਨ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ। ਉਸ ਕਾਨਫਰੰਸ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਵਧੀਆ, ਜਾਣੀ ਕਿ ਜੋ ਅਸੀਂ ਲੇਬਰ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਬਹੁਤ ਵੱਡੇ ਕਦਮ ਚੁੱਕੇ ਨੇ, ਉਹਦਾ ਐਲਾਨ ਕਰਾਂਗੇ। ਅਸੀਂ ਅੱਜ ਜਦੋਂ ਹੁਣ ਮੈਂ ਪ੍ਰੈਸ ਕਾਨਫਰੰਸ ਕਰੂੰਗਾ, ਉਹਦੇ 'ਚ ਅਸੀਂ ਸਾਰੇ ਵੱਡੇ ਐਲਾਨ ਕਰਾਂਗੇ।
ਧੰਨਵਾਦ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।